ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਹਲਕਾ ਜਨਾਲਾ ਦੇ ਪਿੰਡ ਛੀਨਾ ਕਰਮ ਸਿੰਘ ਦੇ ਰਹਿਣ ਵਾਲੇ ਗੁਰਦੇਵ ਸਿੰਘ ਦੇ ਵੱਲੋਂ ਨਸ਼ੇ ਤੋਂ ਦੂਰ ਰੱਖਣ ਦੇ ਲਈ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਗਿਆ ਇਸ ਮੌਕੇ ਉਹਨਾਂ ਦੇ ਵੱਲੋਂ ਹORSES RIDING ਵੀ ਕਰਵਾਈ ਗਈ ਇਸ ਮੌਕੇ ਉਹਨਾਂ ਦੇ ਸਾਥੀਆਂ ਤੇ ਗੁਰਦੇਵ ਸਿੰਘ ਦਾ ਕੀ ਕੁਝ ਕਹਿਣਾ ਰਿਹਾ ਤੁਸੀਂ ਵੀ ਸੁਣ ਲਵੋ ਕੀ ਕਹਿਣਾ ਚਾਹੁੰਦੇ ਹੋ ਸੱਸ਼ੀ ਗਾਉ ਜੀ ਮੈਂ ਜੀ ਗੁਰਦੇਵ ਸਿੰਘ ਸਾਡਾ ਪਿੰਡ ਹੈ ਜੀ ਛੀਨਾ ਕਰਮ ਸਿੰਘ ਤੇ ਮੈਂ ਪਟਵਾਰੀ ਸਟੱਡ ਫਾਰਮ ਤੇ ਅੱਜ ਇੱਕ ਗਰੁੱਪ ਰਾਈਡ ਰੱਖੀ ਸੀ ਗਰੁੱਪ ਰਾਈਡ ਦਾ ਮਤਲਬ ਅਸੀਂ ਆਪਣੇ ਹੋਰ ਘੋੜਾ ਪਾਲਕ ਵੀਰ ਜਿਹੜੇ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਨੇ ਗੁਰਦਾਸਪੁਰ ਤੋਂ ਬਟਾਲਾ ਤੋਂ ਨੇ ਜਾਂ ਤਰਨਤਾਰਨ ਤੋਂ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਫਾਰਮ ਤੇ ਆਓ ਅਸੀਂ ਸਾਰੇ ਇਕੱਠਿਆਂ ਨੇ ਘੋੜਿਆਂ ਤੇ ਬਹਿ ਕੇ ਘੋੜਸਵਾਰੀ ਕਰਨੀ ਆ ਤੇ ਅਸੀਂ ਅੱਜ ਕੋਈ 10-12 ਕਿਲੋਮੀਟਰ ਘੋੜਸਵਾਰੀ ਕੀਤੀ ਆ ਤਿੰਨ ਚਾਰ ਪਿੰਡਾਂ ਤੋਂ ਢੀਡਾ ਲਾਇਆ ਕੀ ਮਕਸਦ ਸੀਗਾ ਇਹ ਨੌਜਵਾਨ ਪੀੜੀ ਨੂੰ ਸੁਨੇਹਾ ਦੇਣਾ ਸੀਗਾ ਜੀ ਇੱਕ ਸੁਨੇਹਾ ਨਹੀਂ ਇੱਕ ਤੋਂ ਜ਼ਿਆਦਾ ਤਰ੍ਹਾਂ ਦਾ ਸੁਨੇਹਾ ਸੀ ਪਹਿਲਾ ਸੁਨੇਹਾ ਇਹ ਹੈ ਕਿ ਘੋੜਿਆਂ ਦਾ ਸ਼ੌਂਕ ਇਹ ਰੱਖਣਾ ਚਾਹੀਦਾ ਹੈ ਦੂਜਾ ਸੁਨੇਹਾ ਕਿ ਨਸ਼ੇ ਛੱਡੋ ਤੇ ਆਪਣੇ ਪਰਿਵਾਰ ਦਾ ਸੋਚੋ ਆਪਣੇ ਘਰ ਦਾ ਸੋਚੋ ਆਪਣੇ ਦੇਸ਼ ਦਾ ਸੋਚੋ ਤੇ ਨਸ਼ਾ ਤਾਂ ਛੱਡਿਆ ਜਾਊਗਾ ਜੇ ਤੁਸੀਂ ਆਪਣੇ ਆਪ ਨੂੰ ਬਿਜ਼ੀ ਕਰੋਗੇ ਤੇ ਆਪਣਾ ਬਿਜ਼ੀ ਤਾਂ ਮੰਗ ਜੇ ਘਰ 'ਚ ਇੱਕ ਕੋੜਾ ਕੋੜੀ ਸ਼ੌਂਕ ਨਾ ਰੱਖਾਂਗੇ ਘੋੜੇ ਦੀ ਸੇਵਾ ਕਰਨ 'ਚ ਤੁਹਾਡਾ ਸਮਾਂ ਪੂਰਾ ਨਿਕਲ ਜਾਏਗਾ ਤੇ ਤੁਹਾਡਾ ਧਿਆਨ ਹੀ ਨਹੀਂ ਜਾਏਗਾ ਕਿ ਅਸੀਂ ਬਾਹਰ ਜਾ ਕੇ ਬੁਰੀ ਸੰਗਤ 'ਚ ਬੈਠੀਏ ਜੀ ਇਹ ਸੁਨੇਹਾ ਲੈ ਕੇ ਅਸੀਂ ਘੋੜਸਵਾਰੀ ਕੀਤੀ ਹੈ ਜੀ ਤੇ ਸਾਡੇ ਨਾਲ ਬਟਾਲਾ ਏਰੀਆ ਤੋਂ ਵੀ ਵੱਡੇ ਭਾਜੀ ਹੁਣੇ ਆਏ ਇਹਨਾਂ ਦਾ ਵੀ ਐਕਸਪੀਰੀਅੰਸ ਘੋੜਿਆਂ ਨਾਲ ਕੇ ਬਹੁਤ ਚੰਗਾ ਤੇ ਦੋ ਗੱਲਾਂ ਤੁਸੀਂ ਜ਼ਰੂਰ ਇਹਨਾਂ ਨੂੰ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਮੇਰਾ ਨਾਮ ਹੈ ਜੀ ਤੇਜ ਪ੍ਰਤਾਪ ਸਿੰਘ ਤੇ ਪਿੰਡ ਮੇਰਾ ਜੀ ਪੰਜ ਗਰਾਈਆਂ ਅਜਨਾਲਾ ਤਹਿਸੀਲ ਚ ਪੈਂਦਾ ਹੈ ਜੀ ਅੱਜ ਅੱਜ ਤੁਸੀਂ ਹੋਸਟਾਈਂਗ ਕੀਤੀ ਹੈ ਕੀ ਕਹਿਣਾ ਚਾਹੋ ਹਾਂਜੀ ਵਧੀਆ ਸੀਗਾ ਜੀ ਉਪਰਾਲਾ ਇੱਕ ਬਹੁਤ ਵਧੀਆ ਉਪਰਾਲਾ ਸੀਗਾ ਆਪਣੇ ਸਾਰੇ ਏਰੀਏ ਦੇ ਬਾਹਰ ਲੀਆਂ ਸਟੇਟਾਂ ਤੋਂ ਜ਼ਿਲ੍ਹਿਆਂ ਤੋਂ ਵੀ ਭਰਾ ਲੈ ਕੇ ਆਏ ਸੀ ਘੋੜੀਆਂ ਤੇ ਬਹੁਤ ਵਧੀਆ ਉਪਰਾਲਾ ਸੀਗਾ ਜੀ ਇੱਕ ਨੌਜਵਾਨਾਂ ਨੂੰ ਇੱਕ ਇਸ ਚੀਜ਼ ਵਾਲੇ ਜੋੜਨ ਵਾਲੇ ਪਾਸੇ ਇੱਕ ਵਧੀਆ ਕਦਮ ਪੁੱਟਿਆ ਜੀ ਆਪਣੇ ਗੁਰਦੇਵ ਭਰਾ ਨੇ ਬਹੁਤ ਵਧੀਆ ਉਪਰਾਲਾ ਸੀਗਾ ਜੀ ਅਧਿਕ ਮੈਸੇਜ ਦਿੱਤਾ ਗਿਆ ਪਿੰਡ ਪਿੰਡ ਜਾ ਕੇ ਨਸ਼ਾ ਹਾਂਜੀ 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 ਅੱਜ ਕੱਲ੍ਹ ਵੇਖ ਲੋ ਵੀਰ ਜੀ ਜਿੱਤਰਾ ਹੁਣ ਇਹ ਨਸ਼ੇਆ ਕਰਕੇ ਚੋਰੀਆਂ ਹਨਾ ਆਪਣੇ ਪਿੰਡਾਂ ਦੇ ਮੁੰਡੇ ਨਸ਼ਿਆਂ ਤੇ ਲੱਗ ਗਿਆ ਚੋਰੀਆਂ ਕਰਦੇ ਆ ਚੰਗੇ ਭਲੇ ਜ਼ਿਮੀਂਦਾਰਾਂ ਦੇ ਮੁੰਡੇ ਆ ਉਹ ਚੋਰੀਆਂ ਨੂੰ ਲੱਗੇ ਇਸੇ ਕਰਕੇ ਲੱਗੇ ਜੀ ਉਹ ਵਿਲੇ ਰਹਿਣ ਕਰਕੇ ਉਹ ਗਲਤ ਸੰਗਤ ਚ ਪੈ ਗਿਆ ਜਿਹੜੀ ਇਹ ਘੋੜਿਆਂ ਵਾਲੀ ਲਾਈਨ ਹੈ ਜੀ ਇਹ ਕਹੋ ਜੀ ਚੀਜ਼ ਆ ਜਿਹਦੇ ਵਿੱਚ ਬੰਦਾ ਵੜ ਜਾਂਦਾ ਹੈ ਇਹਦਾ ਉਰਲਾ ਸਿਰਾ ਤਾਂ ਹੈਗਾ ਜੀ ਇਹਦਾ ਅੰਤ ਵਾਲਾ ਸਿਰਾ ਨਹੀਂ ਕੋਈ ਹੈਗਾ ਅਗਲੇ ਬੰਨੇ ਜੇ ਕਹਿ ਦਈਏ ਵੀ ਘੋੜਿਆਂ ਦੀ ਲਾਈਨ ਚ ਕੋਈ ਅੰਤ ਆ ਉਹ ਨਹੀਂ ਹੈਗਾ ਜੀ ਇਹ ਤਾਂ ਚੜਦਾ ਜਾਂਦਾ ਬੰਦਾ ਦਿਨੋਂ ਦਿਨ ਦਿਨੋਂ ਦਿਨ ਆਪਦੀ ਸੱਚੇ ਮਨ ਦੇ ਨਾਲ ਬੰਦਾ ਮਿਹਨਤ ਕਰੀ ਜਾਵੇ ਜੀ ਇਹ ਤਾਂ ਇਹਦਾ ਅਗਲੀ ਜਿਹੜੀ ਐਂਡ ਵਾਲੀ ਪੌੜੀ ਆ ਉਹ ਨਹੀਂ ਹੈਗੀ ਜੀ ਬਹੁਤ ਹਾਈ ਲੈਵਲ ਤੇ ਬੰਦੇ ਨੂੰ ਲੈ ਜਾਂਦਾ ਜੀ ਇਹੋ ਜਿਹਾ ਬਿਜ਼ਨਸ ਆ ਕੋੜਿਆਂ ਦਾ ਕੀ ਨਾਂ ਆ ਤੇ ਕਿਹੜੇ ਪਿੰਡ ਤੋਂ ਆਇਓ ਅੱਜ ਤੁਸੀਂ ਤੇ ਉਹ ਰਾਈਡਿੰਗ ਕੀਤੀ ਜਾਰੀ ਕੀ ਕਹਿਣਾ ਚਾਹੋ ਜੀ 10 ਦਾ ਨਾਮ ਹਰਜਿੰਦਰ ਸਿੰਘ ਆ ਜੀ ਪਿੰਡ ਕੋੜਲੀ ਸੂਰਤਮੱਲੀ ਤੇ ਸਭ ਤੋਂ ਪਹਿਲਾਂ ਮੈਂ ਗੁਰੂ ਫਤਿਹ ਦੀ ਸਾਂਝ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਿੰਡ ਸ਼ੀਨਾ ਕਰਮ ਸਿੰਘ ਛੀਨਾ ਪਿੰਡ ਆਏ ਸੀਗੇ ਵੀਰ ਗੁਰਦੇਵ ਸਿੰਘ ਜੀ ਹੋਣਾ ਨੇ ਇੱਕ ਹੌਰਸ ਰਾਈਡਿੰਗ ਦਾ ਲੱਗ ਲਾ ਕੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖਿਆ ਸੀਗਾ ਵੱਖ-ਵੱਖ ਜ਼ਿਲ੍ਹਿਆਂ ਤੋਂ ਨੌਜਵਾਨ ਵੀਰ ਭਰਾ ਆਪੋ ਆਪਣੇ ਘੋੜੀਆਂ-ਘੋੜੇ ਲੈ ਕੇ ਇੱਥੇ ਪਹੁੰਚੇ ਤੇ ਬਹੁਤ ਹੀ ਵਧੀਆ ਇੱਕ ਸਨੇਹਾ ਜਿਹੜਾ ਆ ਘੋੜਸਵਾਰੀ ਕਰਕੇ ਪਿੰਡ-ਪਿੰਡ ਥਾਣੀ ਆਪਾਂ ਦਿੱਤਾ ਆ ਤੇ ਉਮੀਦ ਕਰਦੇ ਆ ਕਿ ਇਹਦਾ ਸਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੇਗਾ ਵਾਹਿਗੁਰੂ ਕਿਰਪਾ ਕਰੇ ਕਿ ਜਿਸ ਤਰ੍ਹਾਂ ਅੱਜ ਦੇ ਸਮੇਂ 'ਚ ਨੌਜਵਾਨ ਵੀਰ ਨਸ਼ਿਆਂ ਵਿੱਚ ਫਸ ਰਹੇ ਆ ਜਾਂ ਫਸ ਚੁੱਕੇ ਆ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ ਜਾਂ ਸਟ੍ਰੈਸ ਮਨ ਦੇ ਉੱਤੇ ਲੈਂਦੇ ਆ ਕਈਆਂ ਗੱਲਾਂ ਦੀ ਉਹ ਅਗਰ ਘੋੜਾ ਆਪਣੀ ਜ਼ਿੰਦਗੀ ਦੇ ਵਿੱਚ ਪਾਲਦੇ ਨੇ ਤੇ ਘੋੜਾ ਉਹਨਾਂ ਨੂੰ ਬਹੁਤ ਹੀ ਚੜ੍ਹਦੀ ਕਲਾ ਤੇ ਪੋਜ਼ਿਟਿਵਿਟੀ ਦਿੰਦਾ ਆ ਜੀ ਤੇ ਇਸ ਕਰਕੇ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਘੋੜਸਵਾਰੀਆਂ ਕੀਤੀਆਂ 6ਵੇਂ ਪਾਤਸ਼ਾਹ ਗੁਰੂ ਅਰਗੁਵੰਦ ਸਾਹਿਬ ਮੇਰੀ ਪੀਰੀ ਦੇ ਮਾਲਕ ਤੇ თანਤਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਆਣੇ ਤਗੜੇ ਤਗੜੇ ਘੋੜੇ ਰੱਖੇ ਤੇ ਘੋੜਸਵਾਰ ਤਿਆਰ ਕੀਤੇ ਜਿਸ ਤਰ੍ਹਾਂ ਵੀ ਬਾਬਾ ਬਿਧੀ ਚੰਦ ਜੀ ਵਰਗੇ ਘੋੜਸਵਾਰ ਤੁਸੀਂ ਦੇਖੋ ਭਾਈ ਬਚਿੱਤਰ ਸਿੰਘ ਵਰਗੇ ਘੋੜਸਵਾਰ ਤੁਸੀਂ ਦੇਖੋ ਜਿਨ੍ਹਾਂ ਨੇ ਘੋੜਸਵਾਰੀ ਕਰਕੇ ਹੀ ਜਿਹੜਾ ਆ ਉਹ ਹਾਥੀ ਦਾ ਮੱਥਾ ਵੇਨ ਕੇ ਰੱਖ ਦਿੱਤਾ ਸੀਗਾ ਅੱਜ ਕੀ ਮਕਸਦ ਸੀ ਜਿਹੜਾ ਪਿੰਡਾਂ ਚ ਜਾਏ ਅੱਜ ਮਕਸਦ ਸੀਗਾ ਜੀ ਵੇਖੋ ਜਿਸ ਤਰ੍ਹਾਂ ਦੱਸਿਆ ਸੀ ਵੀਰ ਜੀ ਹੁਣਾਂ ਨੇ ਪਹਿਲਾਂ ਵੀ ਆਪਾਂ ਗੱਲਬਾਤ ਕੀਤੀ ਹੈ ਕਿ ਸਭ ਕੁਝ ਵਿਦੇਸ਼ ਜਾਣਾ ਹੀ ਸਭ ਕੁਝ ਨਹੀਂ ਹੈ ਇੱਥੇ ਵੀ ਰਹਿ ਕੇ ਆਪਾਂ ਸੋਨਾ ਘੋੜਿਆਂ ਦਾ ਵਪਾਰ ਵੀ ਕਰ ਸਕਦੇ ਆ ਆਪਣਾ ਸ਼ੌਂਕ ਵੀ ਪੂਰਾ ਕਰ ਸਕਦੇ ਆ ਔਰ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਆਪਣੇ ਆਪ ਨੂੰ ਤੰਦਰੁਸਤ ਵੀ ਰੱਖ ਸਕਦੇ ਆ ਘੋੜਾ ਸਾਨੂੰ ਕਮਾਈ ਵੀ ਦਿੰਦਾ ਹੈ ਘੋੜਾ ਸਾਨੂੰ ਖੁਸ਼ੀ ਵੀ ਦਿੰਦਾ ਹੈ ਘੋੜਾ ਸਾਨੂੰ ਤੰਦਰੁਸਤੀ ਵੀ ਦਿੰਦਾ ਜੀ ਮੈਂ ਸੁਖਜਿੰਦਰ ਸਿੰਘ ਨਰਨਦ ਸਿੰਘ ਨੰਬਰਦਾਰ ਦਾ ਬੇਟਾ ਜੀ ਸਾਡੇ ਸ਼ੁਰੂ ਤੋਂ ਘੋੜੇ ਘਰ ਰੱਖਦੇ ਆਏ ਨੇ ਜੀ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨੀ ਹੁੰਦੀ ਜੀ ਤੇ ਮੈਂ ਇਹੋ ਹੀ ਸੁਨੇਹਾ ਦੇਾਂਗਾ ਜੀ ਜਿਹਦੇ ਕੋਲ ਹੋਵੇ ਸੰਪਤੀ ਥੋੜੀ ਘਰ ਵਿੱਚ ਰੱਖੋ ਗਊ ਤੇ ਘੋੜੀ ਇਹ ਦੋ ਚੀਜ਼ਾਂ ਜੜੀਆਂ ਨੇ ਇਹ ਤਾਰ ਦਿੰਦੀਆਂ ਨੇ ਜੀ ਤੇ ਗਰੀਬੀ ਹੋਵੇ ਘਰ ਉਹ ਕੋਈ ਗੱਲ ਨਹੀਂ ਜੀ ਇਹ ਬੜੀ ਗੁਰੂ ਦੀ ਕਿਰਪਾ ਹੋਵੇ ਤੇ ਫਿਰ ਘੋੜੇ ਆਉਂਦੇ ਨੇ ਪੈਸਿਆਂ ਨਾਲ ਘੋੜੇ ਨਹੀਂ ਜੀ ਹੁੰਦੇ ਜੀ ਹਰ ਇੱਕ ਨੂੰ ਇਹ ਸ਼ੌਕ ਪੂਰਾ ਕਰਨਾ ਚਾਹੀਦਾ ਹੈ ਸ਼ੌਕ ਦੇ ਨਾਲ-ਨਾਲ ਇੱਕ ਬਿਜ਼ਨਸ ਵੀ ਹੈ ਸਿਹਤ ਤੰਦਰੁਸਤੀ ਦੇ ਰੋਗਤਾ ਵੀ ਇਹ ਬਖਸ਼ਦੇ ਨੇ ਗੁਰੂ ਸਾਹਿਬ ਇਹਨਾਂ ਦੀ ਕਿਰਪਾ ਕਰਦੇ ਰਹੋ ਉਹਨਾਂ ਘਰ ਕੁੜੇ ਆਉਂਦੇ ਜੇ ਨਹੀਂ ਐਸਐਮਜ਼ेड ਨਿਊਜ਼ ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਕਰੇਵਾਲ ਦੀ ਰਿਪੋਰਟ